ਪਾਣੀ ਆਇਆ ਨਹੀਂ ਪੈਂਦਾ।
ਕੋਲੀਆਂ में ਪਾਓ ਬੇਟਾ, ਆਪਣੀ ਕੋਲੀਆਂ में।
ਕੋਲਿਆਂ 'ਚ ਪਾਓ, ਕੋਲਿਆਂ 'ਚ।
अरे ये बाहर रखो प्लेटा में अपनी golgappe.
ਪਲੇਟਾਂ ਥੋੜੇ ਉਧਰ ਉਧਰ ਰੱਖੋ, ਪਲੇਟਾਂ ਥੋੜੇ ਉਧਰ ਰੱਖੋ।
टैंक बाहर रख लो। तब तो सारे उसमें पै लिए हैं पानी में।
देख के अंदर।
बाहर रखे करा golgappe, कोली में पानी उतरा।
ਚਲੋ ਚਲੋ, ਉਧਰ ਰੱਖੋ। ਇਹਦੇ ਵਿੱਚ ਕਿੱਥੇ ਆ ਵੀ ਪਾਣੀ ਯਾਰ? ਪਾਣੀ ਇਹਦੇ ਚ ਨਹੀਂ ਆਉਂਦਾ।
सीमा पीछे हो जा।
ਪਾਣੀ ਲੈ ਕੇ ਆ ਭਾਂਡੇ, ਇੱਧਰ ਹੋ ਜਾ, ਇੱਧਰ ਭਾਂਡੇ, ਭਾਂਡੇ ਗੋਲ ਗੱਪੇ ਵਾਲੇ
ਤੂੰ ਤਾਂ ਪੈ ਗਿਆ।
ਇਹਨਾਂ ਨੂੰ ਕਹਿ ਦੋ ਆਪਣੇ ਬਰਤਨ ਲਿਆਓ।
ਭਾਂਡੇ ਲਿਆਓ ਯਾਰ ਇਹਨਾਂ। हेलो दोस्तों, लो जी सुबह हो गई है। लो जी सुबह सुबह हरियाली के दर्शन करने चाहिए दोस्तों, देखिए कर रहे हैं हम। और ये देखिए पेड़ पे पत्ते आने लगे हैं और मनी प्लांट पे भी आने लगे हैं।
ये कल बपटड़ी से लेके आए थे हम फ्री में, यहाँ पर 80 रुपए का मिल रहा था।
और ये हम लेके आए ਪਿੰਡੋਂ ਲੈ ਕੇ ਆਏ ਦੋਸਤੋ। ਉਰੇ ਦਾ ਇਹ 80 ਰੁਪਏ ਦਾ ਆਇਆ ਸੀ, ਦੇਖੋ 80 ਰੁਪਏ ਦਾ ਆਇਆ ਸੀ, ਨਾਲੇ ਛੋਟਾ ਜਿਹਾ ਸੀ।
इतना तो 200-250 का देंगे, वो तो तीन पत्तों वाला था।
ਹਾਂ, ਤਿੰਨ ਪੱਤਾਂ ਵਾਲਾ, ਤਿੰਨ ਪੱਤਿਆਂ ਵਾਲਾ ਦੋਸਤੋ। ਇੱਕ ਤਾਂ ਉਹ ਲੈ, ਇੱਕ ਆਹ ਲੈ ਕੇ ਆਏ ਆ ਦੋਸਤੋ ਅਸੀਂ, ਇੱਕ ਆਹ ਲੈ ਕੇ ਆਏ ਆ, ਇੱਕ ਆਹ ਲੈ ਕੇ ਆਏ, ਇੱਕ ਆਹ ਲੈ ਕੇ ਆਏ ਆ। ਦੇਖੋ ਜੀ ਕਿੱਡੇ ਕਿੱਡੇ ਫੁੱਲ ਹੋ ਗਏ, ਦੇਖੋ ਆਪਣੇ ਲਵੇ। ਤੇ ਅੱਜ ਸਵੇਰੀ ਸਵੇਰੀ ਸੁਨੀਲ ਰਾਣਾ ਤੇ ਸ਼ਿਵਾ ਰਾਣਾ ਗਏ ਤੇ ਉਹ ਲੈ ਕੇ ਆਏ ਨੇ ਗਾਜਰਾਂ ਦੀ ਬੋਰੀ ਤੇ ਮਸੰਮੀ ਦਾ ਗੱਟਾ ਤੇ ਆਲੂ ਦਾ ਗੱਟਾ ਵੀ ਲੈ ਕੇ ਆਏ ਨੇ ਦੋਸਤੋ।
एक मौसमी दूसरे मौसमी
ਲਓ ਜੀ ਦੋਸਤੋ, ਅੱਡੇ ਅੱਡੇ ਮਸੰਮੀਆਂ। ਤੇ ਦੇਖੋ ਜੀ ਸਾਰੇ ਦੇਖ ਰਹੇ ਨੇ, ਮਸੰਮੀ ਖਾਂਦੀ ਆ ਰਵਿਤਾ ਰਾਣੀ, ਗਾਜਰ ਦਾ ਜੂਸ ਪੀਂਦੀ ਆ ਪਾਰੂ ਰਾਣੀ, ਆਲੂ ਖਾਂਦੇ ਨੇ ਸਾਰੇ।
अपनी मैच मारे तो मौसम
ਲਓ ਜੀ ਵੈਸੇ ਸਾਰਾ ਕੁਝ ਸਾਰੇ ਹੀ ਖਾਂਦੇ ਨੇ ਇਹ।
सारा आलू वही छोड़ दिया सारों के लिए, बता इतने माड़े हालात हैं।
ਤੇ ਲਓ ਜੀ ਦੋਸਤੋ, ਆਲੂ ਹੈ ਆਲੂ, ਬੋਰੀ ਭਰ ਕੇ ਆਲੂ ਆ, ਆਲੂ ਹੈ ਆਲੂ। ਲਓ ਜੀ ਦੋਸਤੋ, ਚਲੋ ਜੀ ਮਿੱਤਰੋ, ਨਹਾ ਧੋ ਕੇ ਮਿਲਦੇ ਹਾਂ, ਠੀਕ ਹੈ। ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਮੈਂ ਤੁਹਾਡਾ ਦੇਸ਼ਪਾਲ, ਨਹਾ ਧੋ ਕੇ ਰੈਡੀ ਸ਼ੈਡੀ ਹੋ ਜਾਂਦੇ ਆ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਆ ਦੋਸਤੋ। ਪਿੰਡ ਗਏ ਨੇ ਬੱਚੇ, ਨੈਂਸੀ, ਮਾਧਵ, ਸੁਨੇਹਾ ਰਾਣੀ ਪਿੰਡ ਬਾਗੀ ਤੇ ਨਜ਼ਾਰੇ ਲੈ ਰਹੇ ਨੇ ਪਿੰਡ ਦੇ ਦੋਸਤੋ। ਚਲੋ ਅਸੀਂ ਰਹਿ ਗਏ ਉਰੇ, ਚਲੋ ਫੇਰ ਦੇਖਦੇ ਹਾਂ, ਅੱਜ ਫੇਰ ਜਾ ਸਕਦੇ ਹਾਂ ਅਸੀਂ, ਠੀਕ ਹੈ ਦੋਸਤੋ। ਜਾਵਾਂਗੇ ਤਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਦੋਸਤੋ, ਨਹੀਂ ਤੁਹਾਨੂੰ ਬਾਜ਼ਾਰ ਦਾ ਰੁਖ ਕਰਾਵਾਂਗੇ, ਠੀਕ ਹੈ। ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਲਓ ਜੀ ਦੇਖੋ ਜੀ, ਹੁਣ ਆਪਾਂ ਨਹਾਉਣ ਦੀ ਤਿਆਰੀ ਕਰ ਰਹੇ ਹਾਂ, ਕਿਉਂਕਿ ਪਹਿਲਾਂ ਬੰਦਾ ਨਹਾ ਰਹੇ ਤੇ ਹੁਣ ਦੇਖੋ ਜੀ ਇਹਨਾਂ ਨੇ ਕੀ ਕਰਤਾ ਗਾਜਰਾਂ ਦਾ ਸ਼ਾਕੀ ਨਾਕਾ। ਦੇਖੋ ਜੀ ਦੋਸਤੋ, ਪੂਰਾ ਬਣਾਤਾ ਇਹਨਾਂ ਨੇ। ਦੇਖੋ ਜੀ ਦੋਸਤੋ ਪੂਰਾ, ਦੇਖੋ ਸਾਡੇ ਮੰਡੀ ਮੰਡੀ ਮੰਡੀ, ਅੱਜ ਦੀਆਂ ਤਾਜ਼ੀਆਂ ਖਬਰਾਂ।
मंडी खोल दी मंडी।
ਮੰਡੀ 'ਚ ਗਾਜਰਾਂ ਹੋ ਗਏ ਸਸਤੀਆਂ, ਕਿੰਨੂ ਹੋ ਗਏ ਮਹਿੰਗੇ ਔਰ ਸੰਤਰੇ ਮਿਲ ਨਹੀਂ ਰਹੇ ਤੇ ਮਸੰਮੀਆਂ ਹੈਗੀਆਂ ਨੇ ਸਸਤੀਆਂ ਦੋਸਤੋ, ਤੇ ਆਲੂ ਜਮੇ ਹੋ ਗਏ ਸਸਤੇ। 50 ਕਿਲੋ ਲੈ ਕੇ ਆਏ ਆਲੂ ਤੇ 500 ਰੁਪਏ ਦੇ, ਇਹਦਾ ਮਤਲਬ ਇਹ 5 ਦੂਣੇ, ਹਾਂ ਭਾਈ 500 ਰੁਪਏ ਦੇ ਹੋ ਗਏ, 10 ਰੁਪਏ ਕਿਲੋ ਹੋ ਗਏ ਦੋਸਤੋ, 10 ਰੁਪਏ ਕਿਲੋ। ਗਾਜਰਾਂ ਆਈਆਂ ਨੇ 20 ਕਿਲੋ ਤੇ 200 ਰੁਪਏ ਦੀਆਂ, 20 ਕਿਲੋ ਨੇ 200 ਰੁਪਏ, ਫਿਰ ਇਹ 20 ਰੁਪਏ ਦੀਆਂ ਹੋ ਗਈਆਂ।
ये वाली पैंट तो गिल्ली है, ब्लैक वाली ये वाली
ਹੈਂ 200 ਰੁਪਏ ਦੀ, 10 ਰੁਪਏ ਗਾਜਰਾਂ ਹੋ ਗਈਆਂ।
सबसे महंगी मेरी मौसमी आई है।
ਹਾਂ ਗਿੱਲੀ ਆ ਇਹ।
गिल्ली है।
ਚਲ ਹੋਰ ਦੇਖਦਾ ਕੋਈ ਪਾ ਕੇ, ਹੋਰ ਬਲੈਕ ਜੀ ਲਿਆ ਉੱਪਰ, ਕੋਈ ਹੋਰ ਪੈਂਟ ਹੈਗੀ ਆ ਬਲੈਕ।
ब्लैक तेरी आ रही है।
ਲਓ ਜੀ ਦੋਸਤੋ, ਗਾਜਰਾਂ ਹੈਗੀਆਂ 10 ਰੁਪਏ ਕਿਲੋ, 20 2 ਕਿਲੋ ਨੇ ਤੇ ਆ ਆਪਣੇ ਕੀ ਨਾ ਕੀ ਨੇ ਇਹ ਮਸੰਮੀਆਂ ਹੈਗੀਆਂ ਨੇ, ਮਹਿੰਗੀਆਂ ਥੋੜੀਆਂ।
जो कि अब किन्नू बड़े पड़े हैं।
ਹਾਂ, ਮਸੰਮੀਆਂ ਪੱਕ ਗਈਆਂ ਦੋਸਤੋ, ਪੱਕ ਗਈਆਂ ਅੰਬੀਆਂ, ਮਸੰਮੀਆਂ ਪੱਕ ਗਈਆਂ, ਜੋ ਕਿ ਇਹ ਮਹਿੰਗੀਆਂ ਨੇ। ਇਹ ਸ਼ਾਇਦ 45 ਜਾਂ 50 ਰੁਪਏ ਕਿਲੋ, 70 ਰੁਪਏ ਕਿਲੋ ਨੇ ਸ਼ਾਇਦ।
ਵੀਰ ਜੀ, ਉੱਪਰ ਤੇ ਕੀ ਬਲੈਕ ਪੈਂਟ ਹੈ?
ਤੇ ਲੋ ਜੀ ਦੋਸਤੋ, ਹਾਂ, ਇੱਕ ਆਹ ਪੈਂਟ ਪਾ ਲੈਂਦੇ ਹਾਂ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਠੀਕ ਆ ਦੋਸਤੋ।
ਇਹ ਉੱਪਰ
ਨਹਾ ਧੋ ਕੇ ਤੇ ਬਣਾਵਾਂਗੇ ਫਿਰ ਸਲਗਮ। ਸਲਗਮ ਚੀਰ ਲਓ, ਸਲਗਮ ਬਣਾਵਾਂਗੇ ਦੋਸਤੋ। ਲੋ ਜੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ। ਦੇਖੋ ਜੀ, ਇੱਧਰ ਦਾ ਸਾਰਾ ਸਮਾਨ ਇਹਨਾਂ ਨੇ ਰੱਖਤਾ ਤੇ ਹੁਣ ਛਿੱਲ ਰਹੀ ਆ ਪਰ ਰਾਣੀ ਸਲਗਮ, ਜੋ ਕਿ ਸਲਗਮ ਦੀ ਸਬਜ਼ੀ ਬਣੂਗੀ ਹਰੀ ਭਰੀ। ਲੋ ਜੀ ਦੋਸਤੋ, ਇੱਧਰ ਗਾਜਰਾਂ ਦੀ ਗੁਜਰਾ ਫਲਾਤੀਆਂ, ਆਲੂ ਗਾਜਰਾਂ। ਤੇ ਲੋ ਜੀ ਮਿੱਤਰੋ, ਇਹ ਚੱਲਦੇ ਆ ਹੁਣ ਸਮਾਨ ਲੈ ਕੇ ਆਉਂਦੇ ਹਾਂ ਥੋੜ੍ਹਾ ਜਿਹਾ ਤੇ ਰਸੋਈ ਦਾ ਦੁਕਾਨ ਤੋਂ, ਠੀਕ ਆ ਮਿੱਤਰੋ। ਦੋਸਤੋ, ਆ ਗਏ ਅਸੀਂ ਆਪਣੇ ਬਾਜ਼ਾਰ 'ਚ, ਸਮਾਨ ਲੈਣ ਆਏ ਆ। ਦੇਖੋ ਜੀ, ਰਾਤ ਦੇਖੋ ਕਿੰਨਾ ਪੈ ਰਿਹਾ, ਦੇਖੋ ਮਿੱਤਰੋ। ਤੇ ਲੈ ਲਿਆ ਆਪਾਂ ਨੇ ਤੇਲ, ਚੀਨੀ ਤੇ ਚਾਹ ਪੱਤੀ, ਮਿੱਠਾ ਜੋ ਵੀ ਹੈ ਸਾਰਾ ਕੁਝ ਲੈ ਲਿਆ ਮਿੱਤਰੋ। ਚਲੋ ਜੀ, ਚੱਲਦੇ ਆ। ਮੈਕ ਮੈਂ ਭੁੱਲਿਆ ਨਾ, ਮੈਕ ਆਪਾਂ ਲਾ ਕੇ ਰੱਖਿਆ ਕਰੀਏ ਹੁਣ ਪਰਮਾਨੈਂਟ, ਠੀਕ ਆ ਮਿੱਤਰੋ। ਮਿੱਤਰੋ, ਆ ਗਏ ਆਪਾਂ ਲੈ ਕੇ ਸਮਾਨ। ਦੇਖੋ ਜੀ ਸੌਦਾ ਪੱਤਾ, ਤੇ ਰਵਿਤਾ ਰਾਣੀ ਮਾਰੀ ਆ ਪੋਚੇ ਤੇ ਇੱਧਰ ਸਬਜ਼ੀ ਬਣਾ ਰਹੇ ਨੇ, ਤਿਆਰੀ ਕਰ ਰਹੇ ਨੇ। ਚਲੋ ਜੀ, ਆਪਾਂ ਚੱਲਦੇ ਹਾਂ ਸ਼ੌਪ ਤੇ ਮਿੱਤਰੋ, ਠੀਕ ਆ ਮਿੱਤਰੋ। ਚੱਲਦੇ ਹਾਂ ਫਿਰ, ਦੇਖਦੇ ਹਾਂ ਕੀ ਮੂਡ ਬਣਾਉਂਦੇ ਹਾਂ ਫਿਰ ਦੁਪਹਿਰ ਤੋਂ ਬਾਅਦ, ਪਿੰਡ ਦਾ ਬਣਾਉਂਦੇ ਹਾਂ ਜਾਂ ਕਿੱਥੇ ਦਾ ਬਣਾਉਂਦੇ ਹਾਂ। ਤੁਹਾਨੂੰ ਜਿਵੇਂ ਵੀ ਹੋਊਗਾ ਉਵੇਂ ਤੁਹਾਨੂੰ ਦੱਸਾਂਗੇ, ਸਾਡੇ ਨਾਲ ਬਣੇ ਰਹੋ ਤੁਸੀਂ। ਲਓ ਜੀ ਦੋਸਤੋ, ਗਾਜਰਾਂ ਦਾ ਜੂਸ ਨਿਕਲਿਆ ਹੈ। ਦੇਖੋ ਮਿੱਤਰੋ, ਗਾਜਰਾਂ ਦਾ ਜੂਸ ਤੇ ਪੀਵਾਂਗੇ ਹੁਣ ਗਾਜਰਾਂ ਦਾ ਜੂਸ। ਇੱਧਰ ਬਣ ਗਈ ਸਲਗਮ, ਬਣ ਰਿਹਾ ਦੋਸਤੋ ਸਲਗਮ। ਚਲੋ ਦੋਸਤੋ, ਮਿਲਦੇ ਆ ਫਿਰ ਰੋਟੀ ਪਾਣੀ ਖਾ ਕੇ ਤੁਹਾਨੂੰ, ਠੀਕ ਆ। ਗਾਜਰਾਂ ਤੁਹਾਨੂੰ ਪਤਾ ਪਈਆਂ ਨੇ ਆਪਣੇ ਲਵੇ। ਤੇ ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਮਿੱਤਰੋ। ਦੋਸਤੋ ਲਓ ਜੀ, ਸਾਡਾ ਪਿੰਡ ਦਾ ਬਣ ਗਿਆ ਪਲਾਨ ਤੇ ਬਣਾ ਰਹੇ ਹਾਂ ਅਸੀਂ ਪਿੰਡ ਵਾਸਤੇ golgappe, ਜੋ ਕਿ ਦੇਖੋ ਜੀ golgappe ਬਣਾ ਰਿਹਾ ਰਵਿਤਾ ਰਾਣੀ ਤੇ ਆਲੂ ਵੀ ਪਕਾ ਤੇ ਇੱਧਰ ਦੇਖੋ ਜੀ golgappe ਬਣ ਰਹੇ ਨੇ, ਪਾਰੋ ਰਾਣੀ ਤਲ ਰਹੀ ਹੈ golgappe ਸਪਾਈਸੀ। ਔਰ ਚਲੋ ਜੀ ਦੋਸਤੋ, ਮੈਂ ਹੋਰ ਵੀ ਲੈ ਕੇ ਆਇਆ golgappe, ਉਹ ਪਾਣੀ ਵਗੈਰਾ ਉੱਥੇ ਬਣਾਵਾਂਗੇ ਆਪਾਂ ਸਾਰੇ ਤੇ golgappe ਉਰੇ ਬਣ ਰਹੇ ਨੇ ਦੋਸਤੋ। ਲਓ ਜੀ, ਮਿਲਦੇ ਆ ਫਿਰ golgappe ਬਣਾ ਕੇ ਤੇ ਘਰ ਪਿੰਡ ਲੈ ਕੇ ਜਾਵਾਂਗੇ, ਐਤਕੀ ਜਵਾਕਾਂ ਨੂੰ ਖਵਾਵਾਂਗੇ ਦੋਸਤੋ। ਤੇ ਰਵਿਤਾ ਰਾਣੀ ਹਰ ਸੰਡੇ ਨੂੰ ਜਾਇਆ ਕਰੂਗੀ ਪਿੰਡ, ਕਹਿੰਦੀ ਮੈਂ ਫਿਰ ਬੜਾ ਉਹ ਬਣਾ ਕੇ ਨਾ ਸਾਧਨ ਤੇ ਖਵਾਇਆ ਕਰੂੰਗੀ ਸਾਰਿਆਂ ਨੂੰ, ਕਹਿੰਦੀ ਭਰ ਭਰ ਕੇ ਵੈਜ ਬਿਰਿਆਨੀ, golgappe, ਦਹੀਂ ਪੂਰੀ, ਲੱਸੀ, ਪਤਾ ਨਹੀਂ ਕੀ ਕੁਛ ਖਵਾਇਆ ਕਰੂ, ਕੜ੍ਹੀ ਚੌਲ, ਲੰਗਰ ਲਾਇਆ ਕਰੂਗੀ ਹਰ ਐਤਵਾਰ ਨੂੰ ਜਾ ਕੇ ਪਿੰਡ ਦੋਸਤੋ। ਤੇ ਚਲੋ ਜੀ, ਦੇਖਦੇ ਹਾਂ ਫਿਰ, ਐਤਵਾਰ ਵੀ ਆਉਣੇ ਵਾਲਾ, ਅੱਜ ਸ਼ਾਇਦ ਮੈਂ ਕਹਿੰਦਾ ਸੋਮਵਾਰ ਹੋ ਗਿਆ। ਤੇ ਚਲੋ ਜੀ ਦੋਸਤੋ, ਚੱਲਦੇ ਹਾਂ ਫਿਰ ਆਪਾਂ, ਤੇ ਹਜੇ ਤਾਂ ਬਣ ਰਹੇ ਨੇ, ਫਿਰ ਚੱਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਪਿੰਡ 'ਚ, ਠੀਕ ਆ ਦੋਸਤੋ। ਦੋਸਤੋ ਲਓ ਜੀ, ਆ ਗਏ ਆ ਪਿੰਡ, ਲੈ ਕੇ ਆਏ ਨਾ ਵਾਸਤੇ golgappe. ਖਾਓਗੇ golgappe?
ਹਾਂਜੀ।
ਲਓ ਜੀ, golgappe ਖਾਣਗੇ। ਦੇਖੋ ਜੀ, ਪਾਣੀ ਆ ਗਿਆ ਪਹਿਲੀ ਮੂੰਹ 'ਚ ਦੇਖ ਆ। ਫਿਰ ਤਿਆਰੀ ਕਰਦੇ ਹਾਂ ਆਪਾਂ ਗੋਲ ਗੱਪਿਆਂ ਦੀ, ਤੇ ਹਾਂ ਬੁਲਾ ਕੇ ਲੈ ਕੇ ਆਓ, ਤੇ golgappe ਲੈ ਕੇ ਆਏ ਅੱਜ। ਲਓ ਜੀ ਦੋਸਤੋ, golgappe ਲੈ ਕੇ ਆਏ ਅੱਜ ਤਾਂ। ਓਏ ਹੋਏ, ਹਾਂ ਇਹ ਤਾਂ ਪਹਿਲੇ ਉਰੀ ਰਹਿ ਗਏ ਤੇ ਕੱਲ। ਲਓ ਜੀ, ਦੇਖੋ ਜੀ, ਕਰੋ ਕੱਲ ਤਾਂ ਉਰੀ ਰਹਿ ਗਏ ਤੇ ਸਾਰੇ ਜਾਣੇ ਇਹ। ਲਓ ਜੀ golgappe, ਹਾਂ ਲਓ ਜੀ ਦੋਸਤੋ golgappe ਦੇਖੋ ਟੱਲੀ। ਲਓ ਜੀ ਕੱਪੜੇ ਦੇਖ ਲਓ ਗਏ ਜੇ ਪਾਏ ਹੋਏ ਟੱਲੀ ਨਾਲ।
नहीं कहा तो ये मेरे सुंदर लग रहे कपड़े, कागज जुलूस लग रहे हैं।
ਚਾਚੀ ਕਮੀਜ਼ ਗਿੱਲੀ ਹੋ ਗਈ। ਹੋਰ ਚਲੋ ਦੋਸਤੋ ਮਿਲਦੇ ਆ ਫਿਰ ਥੋੜੀ ਦੇਰ ਚ, ਕਰ ਲਈ ਆਪਾਂ golgappe ਲੈ ਕੇ ਆਏ ਆ ਤਿਆਰੀ।
कहा नहीं पापा मेरे को देख के कहेंगे वाह।
ਲੋ ਦੋਸਤੋ ਲੋ ਜੀ ਆ ਗਿਆ ਸੀ ਆਪਣੇ ਮੈਦਾਨ ਚ ਪਿੰਡ। ਦੇਖੋ ਜੀ ਲੈ ਕੇ ਆਏ golgappe, ਦੇਖੋ ਜੀ ਭਰ ਕੇ golgappe ਦਾ ਲਫਾਫਾ ਤੇ ਕਿਦਾਂ ਦਾ ਟੇਸਟੀ ਆ ਰਿਹਾ ਦੇਖੋ। ਪਹਿਲਾਂ ਟੇਸਟ ਕਰਕੇ ਦੇਖਦੇ ਆ। ਟੇਸਟੀ ਆ ਹੁਣ? ਹੁਣ ਵਧੀਆ ਬਣ ਗਿਆ। ਲਓ ਜੀ ਦੇਖੋ ਜੀ ਖਾ ਕੇ ਦੇਖੋ, ਕਿਉਂਕਿ ਜਵਾਕ ਕਹਿ ਨਾ ਦੇਣ ਕਿ ਬੇਕਾਰ ਬਣੇ ਨੇ। ਦੇਖੋ ਤਿਆਰ ਬਰ ਤਿਆਰ ਖੜੇ ਨੇ, ਭਾਂਡੇ ਲੈ ਕੇ ਖੜੇ ਆ ਤਿਆਰ ਬਰ ਤਿਆਰ ਦੋਸਤੋ। ਤੇ ਲਓ ਜੀ ਮਿੱਤਰੋ ਤੇ ਚੱਲਦੇ ਆ, ਸਟਾਰਟ ਕਰਦੇ ਆ। golgappe ਪਾਓ ਉਰੇ, ਖੰਡਾਓ golgappe ਉਰੇ।
ऐ रख लो लिफाफा है, फोल्ड कर दो।
ਲਓ ਜੀ ਦੋਸਤੋ ਫੋਲਡ ਕਰਕੇ ਲਿਫਾਫਾ ਰੱਖ ਲੈਂਦੇ ਆ, ਠੀਕ ਆ ਮਿੱਤਰੋ। ਤੇ ਚਲੋ ਜੀ ਸਟਾਰਟ ਕਰਦੇ ਆ। ਆ ਗਏ ਫਿਰ ਪਿੰਡ ਆਪਣੇ। ਦੇਖੋ ਜੀ ਆਇਓ ਆਇਓ ਮਿੱਤਰੋ, ਆਇਓ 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 ਆਇਓ। ਪਾਣੀ ਆਇਆ ਨਹੀਂ ਪੈਂਦਾ, ਕੋਲਿਆਂ 'ਚ ਪਾਓ, ਕੋਲਿਆਂ 'ਚ।
कोलिया में पाओ बेटा अपनी कोलिया में। अरे ये बाहर रखो प्लेटा में अपनी golgappe.
ਪਲੇਟਾਂ ਥੋੜੇ ਉਧਰ ਉਧਰ ਰੱਖੋ, ਪਲੇਟਾਂ ਥੋੜੇ ਉਧਰ ਰੱਖੋ।
टैंक बाहर रख लो। तब तो सारे उसमें पा लिए हैं पानी में। बाहर रखे करा golgappe, कोली में पानी उतरा।
ਚਲੋ ਚਲੋ ਉਧਰ ਰੱਖੋ। ਇਹਦੇ ਵਿੱਚ ਕਿੱਥੇ ਆ ਵੀ ਪਾਣੀ ਯਾਰ? ਪਾਣੀ ਇਹਦੇ ਚ ਨਹੀਂ ਆਉਂਦਾ।
सीमा पीछे हो जा।
ਪਾਣੀ ਲੈ ਕੇ ਆ ਭਾਂਡੇ, ਇੱਧਰ ਹੋ ਜਾ, ਇੱਧਰ ਭਾਂਡੇ ਭਾਂਡੇ golgappe ਵਾਲੇ
तू तो पै जा।
ਇਹਨਾਂ ਨੂੰ ਕਹਿ ਦੋ ਆਪਣੇ ਬਰਤਨ ਲਿਆਓ।
ਭਾਂਡੇ ਲਿਆਓ ਯਾਰ, ਇੰਨਾ 2 ਮਿੰਟ ਲੱਗਦੇ ਨੇ ਯਾਰ।
बर्तन मारे यही रख दियो भाई सब।
ਲੈ golgappe, golgappe
खा लेने।
ਉਧਰ ਰੱਖ ਭਾਂਡੇ, ਉਰੇ ਰੱਖ, ਇੱਧਰ ਨੂੰ ਲਿਆ। ਇਹਦੇ ਚ ਕਾਹਨੂੰ ਗੋਲਗੱਪਿਆਂ ਚ ਖਰਾਬ ਹੋ ਜਾਣਗੇ। ਲਓ ਜੀ ਲਓ ਜੀ ਲਓ ਲਓ golgappe ਦਾ ਲੈ ਲਓ। ਆ ਲੈ ਪਾਣੀ ਪਾਈ, ਮਿੱਠਾ ਮਿੱਠਾ ਪਾਣੀ ਆ, ਕਰਾਰਾ ਕਰਾਰਾ।
ਚੀਨੀ ਪਾ ਲਾ।
ਆ ਲਓ,
ਮੈਂ ਖਿੱਚ ਲਵਾਂ।
ਤੂੰ ਪੱਲਾ ਕਰ ਲੈ ਆਪਣਾ।
बर्तन लेके आ भाग के।
ਕਿੰਨੇ ਸਾਰੇ ਮੈਂ ਤਾਂ ਇੱਥੇ ਲੈ
ਭਾਂਡੇ ਲੈ ਕੇ ਆਇਆ ਕਰੋ।
ਮੰਮੀ ਪਕੜ, ਮੈਂ ਇਸਮੇਂ ਪਵਾ मेरे चाची इसमें पा दो। ये कितने नीचे आ रही हो मम्मा।
ਉਹ ਬੈਠ ਮੈਂ ਖਾ ਲੈਣੇ। ਦੋ ਪਾਣੀ ਪਵਾ ਲੈ।
ਚਲੋ ਚਾਚੂ ਪਾਣੀ ਪਾਇਆ।
ਪੁੱਛ ਲਿਆ ਕਰ
ਹੋਰ ਕਿਹੜਾ golgappe ਵਾਲਾ?
ਇਹ ਚ ਮੇਰੇ ਵੀ ਪਾ ਦਿਓ।
ਹੋਰ ਲਿਆਓ golgappa, ਕਿਹਦੇ ਰਹਿ ਗਏ?
ਚਾਚੂ ਮੇਰੇ ਰਹਿ ਗਏ ਇਹ ਚ।
ਆ ਲੈ golgappe ਕਰ ਓਏ।
ये देख नैन्सी की थाली।
ਲੈ ਮੈਂ ਪਾਵਾਂ। ਇਹ ਚ ਪਾ ਯਾਰ ਪਹਿਲਾਂ ਆਪਣੇ ਵਾਲੇ ਚ।
ਕਰ ਨੀਚੇ।
ਇਹ ਚ ਪਾ ਤੂੰ ਆਪਣੇ ਵਾਲਾ ਫੁੱਲ ਭਰ ਦੇ।
ਗੋਲ ਦਾ ਲੈ ਕੇ ਆ, ਭਾਂਡੇ ਲੈ ਕੇ ਆ ਪੁੱਤ। ਲਓ ਜੀ, ਲੈ ਪਾਣੀ ਪਾਵਾਂ ਇਹਨੂੰ, ਪਾਵਾਂ ਪਾਣੀ ਹੈਂ।
ਆਇਆ। ਪੂਰੀ ਬੈਠ ਜਾ, ਉੱਥੇ ਬੈਠ ਜਾ।
ਪਾਣੀ ਪੀ ਜਾਈ ਕੋਈ ਵੀ, ਮੈਂ ਤਾਂ ਬਹੁਤ ਪਾਣੀ
ਆ ਲੈ ਉਹ golgappe ਲੈ ਜਾ, ਘਰੇ ਲੈ ਜਾ ਘਰੇ। ਓਕੇ, ਸਾਰੇ ਸਵਾਦ ਆ ਰਿਹਾ ਸਾਰਿਆਂ ਨੂੰ? ਹੋਰ ਕਿਹੜੇ? ਹਾਂ, ਸਬਜ਼ੀ ਆ, ਸਬਜ਼ੀ ਤਾਂ ਲੈ ਜਾਓ ਸਬਜ਼ੀ।
ਚਾਚੂ ਆ ਪਾਓ ਸਬਜ਼ੀ।
ਪਾਣੀ ਪਾਇਓ।
ਓਏ ਆ ਲੈ ਲਓ ਛੋਲੇ, ਆਲੂ ਛੋਲੇ।
ਸਬਜ਼ੀ ਪਵਾ ਲਾ।
ਓਏ ਆਲੂ ਛੋਲੇ ਦਾ ਲੈ ਜਾਓ, ਆਲੂ ਛੋਲੇ।
ਖਾਲੀ ਭਾਂਡੇ ਕੀ ਵੀਡੀਓ ਨਾ ਬਣਾਵਾ, ਆ ਦੇਖ ਲੈ ਖਾਲੀ।
ਆਲੂ ਛੋਲੇ ਦਾ ਲੈ ਲਓ, ਆਲੂ ਛੋਲੇ, ਆਲੂ ਛੋਲੇ, ਆਲੂ ਛੋਲੇ ਦੀ ਸਬਜ਼ੀ,
ਚਾਚੀ
ਆਲੂ ਛੋਲੇ। ਆਇਓ ਆਲੂ ਛੋਲੇ, ਆਲੂ ਛੋਲੇ, ਆਲੂ ਛੋਲੇ ਦਾ ਲੈ ਲਓ। ਓਏ ਆਲੂ ਛੋਲੇ,
ਮਾਧਵ।
ਆਲੂ ਛੋਲੇ।
ਮਰ ਪਾਣੀ ਲੈ ਲੈ, ਪਾਣੀ ਪਾਣੀ ਲੈਣਾ। ਚਾਚੂ ਪਾਣੀ ਪਾਓ।
ਲਓ ਜੀ, ਪਾਣੀ ਪਾਣੀ ਪਾਣੀ।
ਇਹਨਾਂ ਨਾਲ ਡੰਡੀ ਕੋਲੀ ਥੱਲੇ ਰੱਖ।
ਘਰੇ ਆਇਆ ਖੜ ਜਾ।
ਟੀਨੂ
ਲਓ ਜੀ ਦੋਸਤੋ, ਆਇਓ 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 ਆਇਓ।
ਪਾਣੀ ਪਾਈ, ਥੋੜੀ ਜਿਹੀ ਸਬਜ਼ੀ ਪਾ।
ਛੋਲੇ ਦਾ ਪਾ ਲਓ ਪਾਣੀ, ਉਧਰ ਰੱਖੋ। ਦੋਸਤੋ ਲਓ ਜੀ, ਸਾਰਿਆਂ ਵਾਸਤੇ golgappe ਪੂਰੇ ਐਨ ਰੱਜ ਕੇ ਖਾ ਰਹੇ ਨੇ, ਪੂਰਾ ਨਜ਼ਾਰਾ ਆ ਰਿਹਾ। ਲਓ ਜੀ ਦੋਸਤੋ, ਨਜ਼ਾਰਾ ਆ ਰਿਹਾ ਪੂਰਾ। ਇੱਧਰ ਦੇਖੋ, ਨਜ਼ਾਰਾ ਆ ਰਿਹਾ ਪੂਰਾ, ਓਕੇ ਪੂਰਾ।
ਓਕੇ ਆ ਜੀ।
ਲਓ ਜੀ ਦੋਸਤੋ, ਦੇਖੋ ਜੀ, ਇਹ ਸਾਡੇ ਘਰ ਦੇ ਨੇ ਸਾਰੇ, ਸਾਰੀ ਫੈਮਿਲੀ ਹੈ ਸਾਡੀ। ਦੇਖੋ ਐਨ ਗਰਮਾ ਗਰਮ ਦੇਖੋ ਜੀ ਲੱਗੇ ਹੋਏ ਨੇ, ਵਧੀਆ ਨਜ਼ਾਰਾ ਆ, ਕਰਾਰੇ ਨੇ ਪੂਰੇ। ਲਓ ਜੀ, ਆਪਾਂ ਨੇ ਘਰੇ ਬਣਾ ਕੇ ਲੈ ਕੇ ਆਏ ਆ ਆਪਣੇ ਹੈਂਡ ਹੋਮਮੇਡ ਘਰੇ golgappe ਦੋਸਤੋ।
golgappe ਕਰਾਰੇ।
ਲਓ ਜੀ ਦੋਸਤੋ, ਦੇਖੋ ਜੀ, ਸਾਰੇ ਖੁਸ਼ ਨੇ ਮਿੱਤਰੋ। ਚਲੋ ਜੀ, ਐਂ ਕਰਾਂਗੇ ਫਿਰ ਆਪਾਂ ਹੁਣ ਅਗਲੀ ਵਾਰੀ ਨਾ ਉਰੇ ਐਤਵਾਰ ਨੂੰ ਭੱਠੀ ਬਾਲਾਂਗੇ, ਭੱਠੀ ਬਾਲ ਕੇ ਤੇ ਕੜਾਹੀ ਲਾ ਕੇ ਵਧੀਆ ਜੇ ਐ ਗੋਭੀ ਵਾਲੇ, ਮਟਰ ਵਾਲੇ, ਆਲੂ ਵਾਲੇ, ਪਨੀਰ ਵਾਲੇ ਚੌਲ ਬਣਾਵਾਂਗੇ, ਠੀਕ ਆ? ਚਾਵਲ ਪੂਰੇ ਓਕੇ ਦੀ ਰਿਪੋਰਟ ਬਣਾਵਾਂਗੇ ਐਨ, ਠੀਕ ਆ ਮਿੱਤਰੋ? ਉਰੇ ਬਣਾਵਾਂਗੇ ਆਪਾਂ, ਉਰੇ ਲਾਵਾਂਗੇ ਭੱਠੀ ਅਗਲੇ ਐਤਵਾਰ ਨੂੰ। ਆਹ ਐਤਵਾਰ ਆ ਰਿਹਾ ਜਿਹੜਾ, ਉਰੇ ਹਰ ਐਤਵਾਰ ਨੂੰ ਆਪਾਂ ਨਾ ਬਣਾਇਆ ਕਰਾਂਗੇ ਆ ਕੁਛ ਕੁਛ ਬਣਾਇਆ ਕਰਾਂਗੇ, ਕੜੀ ਚੌਲ, ਹੋਰ ਮਿੱਠੇ ਚੌਲ, ਸਾਰਾ ਕੁਛ ਉਰੇ। ਆਹ ਦੇਖੋ ਲੱਕੜਾਂ ਪਈਆਂ ਨੇ ਆਪਣੇ ਲਵੇ, ਉੱਥੋਂ ਵੀ ਪਈਆਂ, ਨਾਭੇ ਵੀ ਪਈਆਂ ਨੇ ਆਪਣੇ, ਲਿਆਵਾਂਗੇ ਆਪਾਂ, ਠੀਕ ਆ ਦੋਸਤੋ?
ਜੀ ਦੋਸਤੋ, ਹੁਣ ਆਪਾਂ ਚੱਲਦੇ ਆਂ ਆਪਣੇ ਘਰੇ ਚੱਲਦੇ ਆਂ ਮਿੱਤਰੋ, ਤੇ ਚਲੋ ਜੀ ਉੱਥੇ ਜਾ ਕੇ ਬਣਾਵਾਂ ਹੁਣ ਬਲੌਗ। ਪਿੰਡ ਦਾ ਬਲੌਗ ਬਣਾ ਲਿਆ। ਦੇਖੋ ਜੀ ਸਾਡਾ ਥਾਲ ਵੀ ਦੇਖੋ, ਥਾਲ ਨੂੰ ਸਾਫ਼ ਕਰੋ ਬਾਈ। ਲਓ ਜੀ ਮਿੱਤਰੋ, ਚਲੋ ਆਇਓ, ਚਲਿਓ ਫਟਾਫਟ ਚੱਲੀਏ ਫਿਰ। ਚਲੋ ਸਮਾਨ ਸਮੂਨ ਆਪਣਾ ਰੱਖ ਲਓ, ਪੈਕ ਕਰ ਲਓ, ਫਿਰ ਚੱਲਦੇ ਆਂ ਫਿਰ, ਠੀਕ ਹੈ। ਤੇ ਚੱਲੀਏ ਬਾਈ। ਚਲੋ ਜੀ ਮਿੱਤਰੋ, ਚਲੋ ਆਜੋ ਫਟਾਫਟ, ਮਿਲਦੇ ਆਂ ਫਿਰ ਤੁਹਾਨੂੰ ਜਾ ਕੇ। ਰਸਤੇ 'ਚ ਬਲੌਗ ਨਹੀਂ ਬਣਾਉਂਦੇ ਕਿਉਂਕਿ ਗੱਡੀ ਚਲਾਉਣੀ ਹੁੰਦੀ ਹੈ। ਤੇ ਚਲੋ ਜੀ ਮਿੱਤਰੋ, ਚਲੋ ਚੱਕੋ ਸਿਵਾ। ਚਲੋ ਜੀ ਮੈਂ ਗੱਡੀ ਖੋਲਦਾ ਏ। ਆਹ ਥੋੜ੍ਹਾ ਇਹਨੂੰ ਵੀ ਸਾਫ਼ ਕਰ ਲਿਓ। ਤਾਂ ਦੋਸਤੋ ਲਓ ਜੀ ਅਸੀਂ ਆ ਗਏ ਆਪਣੇ ਘਰੇ। ਲਓ ਜੀ ਹੁਣ ਰਵੀਤਾ ਰਾਣੀ ਕੱਟ ਰਹੀ ਹੈ ਕੇਕ ਦੀਆਂ ਪੇਸਟਰੀਆਂ ਤੇ ਦੋ ਪਲੇਟਾਂ ਲੈ ਕੇ ਆ ਹੋਰ, ਦੋ ਪਲੇਟਾਂ ਹੋਰ ਦੋ। ਲਓ ਜੀ ਦੇਖੋ ਜੀ ਸਾਰੇ ਜਣੇ ਆ ਗਏ। ਦੇਖੋ ਜੀ, ਲਓ ਜੀ ਆਏ ਕਸ਼ਿਸ਼ ਆ ਗਈ ਹੈ, ਸੋਹਣੀ ਫੇਰ ਰਹਿ ਗਈ ਹੈ ਪਿੰਡ ਦੋਸਤੋ। ਚਲੋ ਫੇਰ ਜਾਵਾਂਗੇ ਪਿੰਡ, ਫੇਰ ਲਿਆਵਾਂਗੇ, ਕੋਈ ਨਹੀਂ, ਛੁੱਟੀਆਂ ਪਈਆਂ ਹੋਈਆਂ ਨੇ ਇਹਨਾਂ ਨੂੰ। ਤੇ ਲਓ ਜੀ ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਵੀਡੀਓ ਬਣਾ ਕੇ ਦੇਖਦੇ ਹਾਂ ਬਾਜ਼ਾਰ ਦਾ ਰੁੱਖ। ਦੇਖੋ ਦੋਸਤੋ ਫੁੱਲ ਲੈ ਕੇ ਆਏ ਤੇ ਕੱਲ, ਫੁੱਲ ਬਹੁਤ ਸੋਹਣਾ। ਤੇ ਲਓ ਜੀ ਰੇਹ ਰੂ ਵੀ ਲੈ ਕੇ ਆਏ ਅੱਜ ਅਸੀਂ ਪਿੰਡੋਂ ਜਾ ਕੇ, ਰੇਹ ਖਾਤ ਬੋਲਤੇ हैं ਜਿਸਕੋ, ਠੀਕ ਹੈ ਦੋਸਤੋ। ਮਿਲਦੇ ਹਾਂ ਫਿਰ ਆਪਾਂ ਤੇ ਵੀਡੀਓ ਬਣਾ ਕੇ, ਠੀਕ ਹੈ ਮਿੱਤਰੋ। ਦੋਸਤੋ ਜੋ ਪੇਸਟਰੀਆਂ ਬਣਾਈਆਂ ਤੇ ਹੁਣ ਰਵੀਤਾ ਰਾਣੀ ਨੇ ਤੇ ਆਪਾਂ ਖਾ ਰਹੇ ਹਾਂ ਦੋਸਤੋ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ। ਦੇਖੋ ਦੋਸਤੋ ਸਾਰੇ ਲੱਗੇ ਹੋਏ ਨੇ ਖਾਣ। ਤੇ ਲਓ ਦੋਸਤੋ ਰਵੀਤਾ ਰਾਣੀ ਹੋਰ ਬਣਾਊਗੀ ਕੇਕ ਤੇ ਆਪਾਂ ਪਹਿਲਾਂ ਖਾ ਲਈਏ ਆਪਣਾ ਕੇਕ। ਲਓ ਜੀ ਚੱਕੋ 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 ਚੱਕੋ, ਖਾਓ ਖਾਓ ਖਾਓ। ਲਓ ਜੀ ਮਿਲਦੇ ਹਾਂ ਫਿਰ ਆਪਾਂ ਥੋੜੀ ਦੇਰ 'ਚ, ਠੀਕ ਹੈ ਦੋਸਤੋ। ਕੇਕ ਖਾ ਲਈਏ, ਚੱਲਦੇ ਹਾਂ ਫਿਰ ਸ਼ਾਪ ਤੇ, ਠੀਕ ਹੈ ਮਿੱਤਰੋ। ਹੈਲੋ ਦੋਸਤੋ, ਲੋ ਜੀ ਘਰੇ ਪਹੁੰਚ ਗਏ ਹਾਂ ਅਸੀਂ। ਦੇਖੋ ਦੋਸਤੋ ਇੱਧਰ ਸਾਰੇ ਲੱਗੇ ਹੋਏ ਆ ਜਵਾਕ ਖੇਲਣ ਤੇ ਰੋਟੀਆਂ ਰਾਤ ਦੀਆਂ ਪੱਕਣ ਲੱਗ ਗਈਆਂ, ਸ਼ੁਰੂ ਹੋ ਗਈਆਂ ਦੋਸਤੋ। ਲਓ ਜੀ ਇੱਧਰ ਮਿਆਂਕ ਰਾਣੇ ਨੂੰ ਵੀ ਦੇਖ ਲਓ ਦੋਸਤੋ, ਮਿਆਂਕ ਰਾਣੇ ਨੂੰ। ਤੇ ਲਓ ਜੀ ਦੋਸਤੋ ਮਿਲਦੇ ਆ ਫਿਰ ਅਗਲੇ ਬਲੌਗ, ਠੀਕ ਆ ਦੋਸਤੋ। ਥੱਕ ਗਏ ਅੱਜ ਤਾਂ, ਮਿਲਦੇ ਆ ਅਗਲੇ ਬਲੌਗ, ਜਬ ਤੱਕ ਕੇ ਲਈ ਬਾਏ ਬਾਏ ਕਰਦੇ ਹਾਂ ਦੋਸਤੋ, ਬਾਏ ਬਾਏ। ਜੈ ਹਿੰਦ ਦੋਸਤੋ, ਜੈ ਹਿੰਦ।